ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
ਪੰਜਾਬ ਸਰਕਾਰ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੇ ਲਈ ਵਚਨਬੱਧ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਫਿਲੌਰ ਪਹੁੰਚੇ, ਜਿੱਥੇ ਉਹਨਾਂ ਨੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਨੌਜਵਾਨਾਂ ਨੇ ਨਿਯੁਕਤੀ ਪੱਤਰ ਹਾਸਲ ਕਰਨ ਤੋਂ ਬਾਅਦ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ। ਪੰਜਾਬ ਸਰਕਾਰ ਨੇ ਦਾਅਵਾ ਕੀਤਾ ਹੈ ਕਿ ਹੁਣ ਤੱਕ ਉਹ 44,250 ਸਰਕਾਰੀ ਨੌਕਰੀਆਂ ਦੇ ਚੁੱਕੇ ਨੇ। ਨੌਜਵਾਨਾਂ ਨੂੰ 872 ਦਿਨਾਂ ਦੇ ਵਿੱਚ ਔਸਤਨ ਉਹ ਰੋਜ਼ਾਨਾ 50 ਨੌਕਰੀਆਂ ਦੇ ਚੁੱਕੇ ਨੇ। ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਾਅਵਾ ਕੀਤਾ ਹੈ।
ਸਰ, ਮੇਰਾ ਨਾਮ ਕਮਲਪ੍ਰੀਤ ਕੌਰ ਆ। ਮੈਂ ਗੁਰਦਾਸਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ। ਸੋ ਅੱਜ ਮੇਰੀ ਐਸਆਈ ਦੇ ਤੌਰ ਤੇ ਜੁਆਇਨਿੰਗ ਲੈਟਰ ਮਿਲਿਆ ਹੋਇਆ, ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ। ਇਹਦੇ ਵਿੱਚ ਮੇਰੇ ਮਾਤਾ ਪਿਤਾ ਦਾ ਔਰ ਮੇਰੇ ਵਾਹਿਗੁਰੂ ਦਾ, ਉਹਨਾਂ ਦਾ ਬਹੁਤ ਸਾਥ ਆ। ਸੋ ਮੈਂ ਆਪਣੇ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਐਂਡ ਅੱਜ ਮੈਨੂੰ ਬਹੁਤ ਖੁਸ਼ੀ ਹੈ।
ਤੇ ਕੀ ਲੱਗਦਾ ਮੈਡਮ, ਜਿਹੜੇ ਬੱਚੇ ਬਾਹਰ ਜਾ ਰਹੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਮਤਲਬ ਹੁਣ ਸਰਕਾਰ ਵਧੀਆ ਆਈ ਆ ਤਾਂ ਉਹ ਜੋਬ ਦੇ ਰਹੀ ਆ, ਸੋ ਬੱਚਿਆਂ ਨੂੰ ਇੱਧਰ ਹੀ ਪੜ੍ਹ ਕੇ ਮਿਹਨਤ ਕਰਨੀ ਚਾਹੀਦੀ ਆ ਤਾਂ ਕਿ ਉਹ ਆਪਣੇ ਮਾਂ ਪਿਓ ਦੇ ਕੋਲ ਵੀ ਰਹਿਣ ਤੇ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਤਰੱਕੀ ਵੀ ਕਰ ਸਕਣ।
ਇਹ ਨੌਕਰੀ ਪਾਉਣ ਲਈ ਤੁਹਾਨੂੰ ਕੋਈ ਸਿਫਾਰਸ਼ ਜਾਂ ਕੋਈ?
ਨਹੀਂ ਜੀ, ਐਵੇਂ ਦੀ ਕੋਈ ਗੱਲ ਨਹੀਂ। ਮੈਨੂੰ 1 ਰੁਪਈਆ ਵੀ ਨਹੀਂ ਦੇਣਾ ਪਿਆ, ਨਾ ਹੀ ਮੈਂ ਕਿਸੇ ਦੀ ਕੋਈ ਸਿਫਾਰਿਸ਼ ਲਈ ਹੈ। ਮੈਂ ਆਪਣੀ ਮਿਹਨਤ ਦੇ ਬਲ 'ਤੇ ਹੀ ਸਾਰਾ ਕੁਝ ਹਾਸਿਲ ਕੀਤਾ ਹੈ।
ਕੀ ਨਾਮ ਹੈ ਜੀ?
ਤਰਲੋਕ ਸਿੰਘ ਜੀ।
ਹਾਂਜੀ ਸਰ, ਕਿੱਦਾਂ ਲੱਗ ਰਿਹਾ ਜਿਹੜੀ ਨੌਕਰੀ ਮਿਲੀ ਹੈ?
ਬਹੁਤ ਵਧੀਆ ਲੱਗ ਰਿਹਾ ਜੀ। ਮੇਰੀ ਬੇਟੀ
ਹਾਂਜੀ, ਹਾਂ ਹਾਂ, ਕੋਈ ਭਾਵੁਕ ਨਹੀਂ।
ਚਾਰ ਨੌਕਰੀਆਂ ਮਿਲੀਆਂ।
ਹਾਂਜੀ।
ਪੰਜਾਬ ਗੌਰਮੈਂਟ ਬਹੁਤ ਵਧੀਆ।
ਤੇ ਜੇ ਪਹਿਲੇ ਸਰਕਾਰਾਂ ਸੀ, ਉਹਨਾਂ ਨੇ ਕਦੀ ਇਦਾਂ ਦੇ ਉਪਰਾਲੇ ਕੀਤੇ ਸੀ?
ਬਹੁਤ ਘੱਟ ਕੀਤੇ ਆ ਜੀ।
ਅੱਛਾ ਜੀ।
ਹਾਂਜੀ, ਬਿਲਕੁਲ ਬਿਨਾਂ ਪੈਸੇ ਤੋਂ ਨੌਕਰੀ ਮਿਲੀ ਹੈ, ਕੋਈ ਪੈਸਾ ਨਹੀਂ ਦਿੱਤਾ।
ਅੱਛਾ ਜੀ।
ਤਿੰਨ ਨੌਕਰੀਆਂ ਪੰਜਾਬ ਗੌਰਮੈਂਟ ਦੀਆਂ ਮਿਲੀਆਂ, ਇੱਕ ਸੈਂਟਰ ਗੌਰਮੈਂਟ ਦੀ।
ਅੱਛਾ ਜੀ, ਇੱਕ ਸੈਂਟਰ ਗਵਰਨਮੈਂਟ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਯੂਥ ਬੱਚੇ ਬਾਹਰ ਜਾਂਦੇ ਆ, ਬਾਹਰ ਜਾ ਕੇ?
ਆਪਾਂ ਤਾਂ ਇਹੀ ਕਹਾਂਗੇ ਵੀ ਇੱਥੇ ਪੜ੍ਹ ਕੇ ਤੇ ਵਧੀਆ ਨੌਕਰੀਆਂ ਲੈਣ।
ਬਾਹਰ ਜਾਣ ਦੀ
ਕੋਈ ਜ਼ਰੂਰਤ ਨਹੀਂ।
ਬਹੁਤ ਵਧੀਆ ਕਰ ਰਹੇ ਹਾਂ ਜੀ। ਅੱਜ ਸਾਨੂੰ ਸਰਕਾਰ ਨੇ ਨਿਯੁਕਤੀ ਪੱਤਰ ਦਿੱਤੇ ਹੈ ਤੇ ਅਸੀਂ ਬਹੁਤ ਮਿਹਨਤ ਕੀਤੀ ਹੈ ਜੋਬ ਲਈ ਤੇ ਬਹੁਤ ਖੁਸ਼ੀ ਹੈ ਜੀ ਸਾਨੂੰ, ਬਸ ਸ਼ਬਦ ਹੀ ਨਹੀਂ ਹੈ ਇਸ ਟਾਈਮ।
ਕਿੰਨੇ ਸਮੇਂ ਤੋਂ ਮਿਹਨਤ ਕਰਦੇ ਪਏ?
ਕਾਫੀ ਟਾਈਮ ਤੋਂ ਅਸੀਂ ਤਿਆਰੀ ਕਰ ਰਹੇ ਸੀਗੇ ਜੀ। ਸਰਕਾਰ ਨੇ ਪੋਸਟਾਂ ਕੱਢੀਆਂ ਸੀ। ਸਰਕਾਰ ਹਰ ਸਾਲ ਪੋਸਟਾਂ ਕੱਢ ਰਹੀ ਹੈ ਪੁਲਿਸ ਦੀਆਂ, ਤਾਂ ਸਾਨੂੰ ਬੜੀ ਉਹ ਜਿਹੜੇ ਹੋਰ ਕੈਂਡੀਡੇਟਸ ਹੈ ਉਹਨਾਂ ਨੂੰ ਇਸ ਦਾ ਬਹੁਤ ਫਾਇਦਾ ਮਿਲ ਰਿਹਾ ਤੇ ਅਸੀਂ ਵੀ ਕਾਫੀ ਟਾਈਮ ਤੋਂ ਤਿਆਰੀ ਕਰ ਰਹੇ ਸੀਗੇ, ਹੁਣ ਪੋਸਟ ਸਾਡੀ ਨਿਕਲੀ ਇੱਧਰ।
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਮਾਨ ਸਰਕਾਰ ਨੇ ਮੌਕਾ ਦਿੱਤਾ ਸੇਵਾ ਕਰਨ ਦਾ ਜੀ ਅੱਗੇ, ਤੇ ਸਾਡੀ ਜਿਹੜੀ ਐਜੂਕੇਸ਼ਨ ਪ੍ਰਾਪਤ ਕੀਤੀ ਹੋਈ ਆ, ਉਹਦਾ ਸਾਡਾ ਅੱਜ ਮੁੱਲ ਪੈ ਗਿਆ ਜੀ। ਤੇ ਬਹੁਤ ਮਿਹਨਤ ਕੀਤੀ ਸੀਗੀ ਤੇ ਕੰਪੀਟੀਸ਼ਨ ਤਾਂ ਬਹੁਤ ਸੀਗਾ, ਬਟ ਲਗਾਤਾਰ ਪੋਸਟਾਂ ਆਉਣ ਦੇ ਨਾਲ ਸਾਨੂੰ ਮੌਕਾ ਮਿਲਿਆ ਇਸ ਚੀਜ਼ ਦਾ, ਤਾਂ ਸਾਨੂੰ ਬਹੁਤ ਖੁਸ਼ੀ ਹੈ।
ਵੈਸੇ ਤਾਂ ਬਿਆਨ ਕਰਨਾ ਵਰਡ ਵਿੱਚ ਇਸ ਟਾਈਮ ਦਾ ਬਹੁਤ ਮੁਸ਼ਕਿਲ ਆ, ਬਟ ਕਹਿ ਸਕਦੇ ਹਾਂ ਕਿ ਬਿਲਕੁਲ ਕਲਾਊਡ 9 ਤੇ ਫੀਲ ਕਰ ਰਿਹਾ ਮੈਂ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ, ਤੁਹਾਨੂੰ ਪਤਾ, ਤਿਆਰੀ ਕਰਨ ਦੇ ਵਿੱਚ। ਤੇ ਉਸ ਤੋਂ ਬਾਅਦ ਵੀ ਪਹਿਲਾਂ ਕੀ ਹੁੰਦਾ ਸੀ ਕਿ ਆਪਾਂ ਦੇਖਦੇ ਸੀ ਕਿ ਫੇਵਰਟਿਜ਼ਮ ਬਹੁਤ ਜ਼ਿਆਦਾ ਹੁੰਦਾ ਸੀਗਾ, ਬਟ ਹੁਣ ਗੱਲ ਕੀ ਹੋਈ ਹੈ ਕਿ ਆਮ ਆਦਮੀ ਸਰਕਾਰ ਦੇ ਵਿੱਚ ਉਹ ਬਿਲਕੁਲ ਹੀ ਐਲੀਮੀਨੇਟ ਹੋ ਗਿਆ। ਜੋ ਬੰਦਾ ਮਿਹਨਤ ਕਰਦਾ ਹੈ ਅਕੋਰਡਿੰਗ ਟੂ ਮੈਰਿਟ, ਜਿੱਦਾਂ ਭਗਵੰਤ ਮਾਨ ਸਰ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਮੈਰਿਟ ਦੇ ਅਕੋਰਡਿੰਗ ਚੂਜ਼ ਕਰ ਰਹੇ ਹਾਂ, ਤਾਂ ਤੁਸੀਂ ਵੀ ਅੱਗੇ ਜਾ ਕੇ ਮੈਰਿਟ ਦੇ ਬੇਸਿਸ ਤੇ ਹੀ ਬੱਚਿਆਂ ਜੋ ਕਿ ਅੱਗੇ ਲੋਕਾਂ ਨੇ ਉਹਨਾਂ ਦੀ ਸੇਵਾ ਕਰੋ।
ਬਹੁਤ ਚੰਗਾ ਲੱਗ ਰਿਹਾ ਜੁਆਇਨਿੰਗ ਲੈ ਕੇ। ਕਾਫੀ ਚਿਰ ਤੋਂ ਟਰਾਈ ਵੀ ਕਰ ਰਹੇ ਸੀ। ਹਾਂਜੀ, ਡਿਊਟੀ ਪਟਿਆਲੇ ਬਹਾਦਰਗੜ੍ਹ, ਅਸੀਂ ਇੱਕੋ ਬਟਾਲੀਅਨ ਦੇ ਹੀ ਹਾਂ ਸਾਰੇ। ਤੇ ਜਿਵੇਂ ਉਹ ਪੁੱਛ ਰਹੇ ਸੀ ਤੁਸੀਂ ਪਹਿਲਾਂ ਵੀ ਕਿ ਕੁਝ ਪੈਸੇ ਦਿੱਤੇ ਆ ਜਾਂ ਨਹੀਂ, ਤਾਂ ਮੈਨੂੰ ਹਰ ਕੋਈ ਬੰਦਾ ਪੁੱਛਦਾ ਹੈ ਕਿ ਪੈਸੇ ਭਰੇ ਯਾਰ ਮੰਨ ਕੇ ਇੱਦਾਂ ਹੀ ਹੋ ਗਿਆ। ਮਤਲਬ ਇਹ ਅਚੰਭਾ ਲੱਗਦਾ ਨਾ ਸਭ ਨੂੰ ਕਿ ਪਹਿਲਾਂ ਜੋ ਸਰਕਾਰਾਂ ਸੀਗੀਆਂ ਉਹ ਸੈਟਿੰਗ ਕਰਕੇ ਪੋਸਟਾਂ ਵੀ 5-5 ਸਾਲ ਬਾਅਦ ਹੀ ਕੱਢਣੀਆਂ ਅਖੀਰਲੇ ਸਾਲ ਇਲੈਕਸ਼ਨ ਦੇ, ਤਾਂ ਹੁਣ ਹਰ ਸਾਲ ਆ ਰਹੀਆਂ, ਬਿਨਾਂ ਪੈਸੇ ਤੋਂ ਭਰਤੀ ਹੋ ਰਹੀ ਹੈ। ਚੰਗਾ ਲੱਗਦਾ, ਵਧੀਆ ਲੱਗਦਾ, ਤਾਂ ਲੱਗਦਾ ਕਿ ਹਾਂ ਇੱਥੇ ਵੀ ਪੰਜਾਬ 'ਚ ਵੀ ਕੁਝ ਹੈਗਾ, ਤਾਂ ਬਹੁਤ ਵਧੀਆ ਲੱਗਦਾ।
ਪ੍ਰੀਤ ਕੌਰ ਏ, ਮੇਰਾ ਪਿੰਡ ਨਾਈਵਾਲਾ ਪਾਤੜਾਂ ਕੋਲੇ ਆ। ਅੱਜ ਅਸੀਂ ਸਬ ਇੰਸਪੈਕਟਰ ਜੁਆਇਨ ਕੀਤਾ, ਬਹੁਤ ਵਧੀਆ, ਮਤਲਬ ਪ੍ਰਾਊਡ ਮੂਮੈਂਟ ਏ। ਘਰਦਿਆਂ ਨੂੰ ਖੁਸ਼ੀ ਹੈ ਵੀ ਹਾਂ ਸਾਡੀ ਧੀ ਨੇ ਅੱਜ, ਮਤਲਬ ਕਿਉਂਕਿ ਸਾਡੀ ਫੈਮਿਲੀ 'ਚ ਕੋਈ ਪਹਿਲਾਂ ਗੌਰਮੈਂਟ EMPLOYE ਨਹੀਂ ਹੈਗਾ, ਤਾਂ ਉਹਨਾਂ ਨੂੰ ਮਤਲਬ ਬਹੁਤ ਖੁਸ਼ੀ ਹੈ। ਅੱਜ ਸਵੇਰ ਦੇ ਮਤਲਬ ਖੁਸ਼ ਨੇ ਵੀ ਹਾਂ ਚਲੋ ਸਾਡੀ ਫੈਮਿਲੀ 'ਚੋਂ ਵੀ ਕੋਈ ਗਵਰਨਮੈਂਟ ਜੋਬ 'ਤੇ ਲੱਗਾ। ਨਾਲੇ ਇਹ ਭਰਤੀਆਂ ਬਹੁਤ ਕਲੀਨ ਨੇ, ਸਾਨੂੰ 3-4 ਸਾਲ ਹੋ ਗਏ ਨੇ ਤਿਆਰੀ ਕਰਦੇ ਨੂੰ, ਤਾਂ ਮਤਲਬ ਨਾਲ ਜਿਵੇਂ ਰੈਗੂਲਰ ਪੇਪਰ ਆ ਰਹੇ ਨੇ ਤਾਂ ਬੱਚੇ ਮੋਟੀਵੇਟ ਰਹਿੰਦੇ ਨੇ ਵੀ ਹਾਂ ਅਸੀਂ ਅਗਲੇ ਪੇਪਰ ਦੀ ਪੜ੍ਹਨਾ, ਜੇ ਆਹ ਨਹੀਂ ਹੋਇਆ ਤਾਂ ਅਗਲਾ ਹੋ ਜਾਏਗਾ। ਤਾਂ ਕਰਕੇ ਇਹ ਸਰਕਾਰ ਦੀ ਮਤਲਬ ਇਹ ਪਲੱਸ ਪੁਆਇੰਟ ਹੈਗਾ ਵੀ ਆਪਾਂ ਕਹਿ ਸਕਦੇ ਹਾਂ ਕਿ ਇਹ ਯੂਥ ਲਈ ਤਾਂ ਮਤਲਬ ਨੌਕਰੀਆਂ ਪ੍ਰੋਵਾਈਡ ਕਰ ਰਹੀ ਹੈ।